ਮੈਂ ਜਥੇਦਾਰ ਸੰਤੋਖ ਸਿੰਘ ਖਿੰਡਾ, ਸ਼ਹਿਰ ਪਾਤੜਾਂ, ਜ਼ਿਲ੍ਹਾ ਪਟਿਆਲਾ, ਪੰਜਾਬ ਤੋਂ ਪਾਤੜਾਂ ਸ਼ਹਿਰ ਦੇ ਵਿੱਚ ਭਗਤ ਸਿੰਘ ਚੌਂਕ ਵਿੱਚ ਕੇਜਰੀਵਾਲ ਦੇ ਹੱਕ ਵਿੱਚ ਧਰਨਾ ਲਾਇਆ, ਜੋ ਕੇਜਰੀਵਾਲ ਨੂੰ ਸੰਸਥਾ ਉਹਨਾਂ ਵੱਲੋਂ ਉਹ ਤੇ ਨਜਾਇਜ਼ ਪਰਚਾ ਪਾ ਕੇ ਜੇਲ੍ਹ 'ਚ ਬੰਦ ਕਰ ਦਿੱਤਾ ਗਿਆ। ਮੈਂ ਸਮਝਦਾ ਭਾਰਤ ਸਰਕਾਰ ਨੇ ਬੰਦ ਕਰ ਦਿੱਤਾ ਗਿਆ। ਇਲੈਕਸ਼ਨ ਦਾ ਟਾਈਮ ਹੈ, ਇਹ ਬਹੁਤ ਨਿੰਦਣਯੋਗ ਹੈ, ਇਹ ਲੋਕਤੰਤਰ ਦਾ ਘਾਣ ਹੈ ਔਰ ਇਹ ਬਹੁਤ ਮਾੜਾ ਉਹਨਾਂ ਨੇ ਕੰਮ ਕੀਤਾ ਹੈ। ਔਰ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਇਲੈਕਸ਼ਨਾਂ ਦੌਰਾਨ ਹਰ ਇੱਕ ਬੰਦੇ ਨੂੰ, ਜੇ ਕੋਈ ਜੇਲ੍ਹ ਵਿੱਚ ਵੀ ਆ, ਉਹਨਾਂ ਨੂੰ ਛੱਡ ਦੇਣਾ ਚਾਹੀਦਾ, ਜਾ ਕੇ ਉਹ ਇਲੈਕਸ਼ਨ ਲੜੇ, ਲੋਕਾਂ 'ਚ ਜਾਵੇ। ਔਰ ਜਿਹੜਾ ਜਿੱਤ ਜਾਂਦਾ ਹੈ, ਉਹ ਤਾਂ ਠੀਕ ਹੈ, ਜਿਹੜਾ ਹਾਰ ਜਾਂਦਾ ਹੈ, ਉਹਨੂੰ ਆਪੇ ਲੋਕ ਸਜ਼ਾ ਦੇ ਦਿੰਦੇ ਆ। ਇਸ ਕਰਕੇ ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਔਰ ਕੇਜਰੀਵਾਲ ਨੂੰ ਤੇ ਜੋ ਨਜਾਇਜ਼ ਪਰਚਾ ਜਾਂ ਜੇਲ੍ਹ ਵਿੱਚ ਬੰਦ ਕੀਤਾ ਹੈ, ਉਹਨੂੰ ਛੱਡ ਦੇਣਾ ਚਾਹੀਦਾ ਹੈ। ਇਹ ਲੋਕਤੰਤਰ ਦਾ ਜੋ ਘਾਣ ਹੈ, ਇਹ ਮੋਦੀ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ।